ਠਾਕੁਰ ਸਿਆਂ ਜਾਗਦਾ ਰਹੀਂ, ਕਿਤੇ ਗੱਬਰ ਨਾ ਆ ਜੇ, ਕਿਉਂਕਿ ਇਸ ਗੱਬਰ ਨੇ ਤੇਰੀਆਂ ਬਾਹਾਂ ਵੀ ਤੋੜੀਆਂ ਸੀ ਤੇ ਤੇਰੇ ਪੁੱਤ ਵੀ ਮਾਰੇ ਸੀ, ਤੇਰਾ ਸਾਰਾ ਟੱਬਰ ਉਜਾੜਿਆ ਸੀ, ਤੇਰਾ ਪਿੰਡ ਉਜਾੜਿਆ ਸੀ। ਜਨਤਾ ਜੀ, ਤੁਹਾਡੀ ਗੱਲ ਕਰਦਾ ਮੈਂ, ਕਿਉਂਕਿ ਤੁਸੀਂ ਠਾਕੁਰ ਹੋ, ਤੁਹਾਡੀਆਂ ਬਾਹਾਂ ਵੀ ਭੰਨਤੀਆਂ, ਤੁਹਾਡੇ ਪਿੰਡ ਵੀ ਉਜਾੜਤੇ, ਤੁਹਾਡੇ ਪੁੱਤ ਵੀ ਮਾਰਤੇ। ਤੇ ਜਿਹਦਾ ਮਰਿਆ ਨਾ, ਉਹ ਪੋਸਟ ਸ਼ੇਅਰ ਜ਼ਰੂਰ ਕਰਿਓ। ਤੇ ਤੁਹਾਡੇ ਪੁੱਤ ਇਸੇ ਗੱਬਰ ਨੇ ਮਾਰੇ ਆ। ਪੁੱਤਾਂ ਦੇ ਉਜਾੜੇ ਦਾ ਤੇ ਤੁਹਾਡੇ ਪੁੱਤਾਂ ਦੀ ਮੌਤ ਦਾ ਜ਼ਿੰਮੇਵਾਰ ਇਹੀ ਆ, ਤੇ ਬਾਹਾਂ ਵੀ ਤੁਹਾਡੀਆਂ ਇਹਨਾਂ ਨੇ ਵੱਢੀਆਂ ਹੋਈਆਂ ਨੇ। ਅਗਲੇ ਦੇ ਘਰ ਵਾਲੀ ਕਹਿੰਦੀ ਕਹਿੰਦੀ ਮੇਰੇ ਗੱਬਰ ਦੀ ਇੰਨੀ ਦਹਿਸ਼ਤ ਆ, ਜਿਵੇਂ ਕਹਿੰਦੇ ਰਾਮਗੜ੍ਹ ਵਾਲੇ ਗੱਬਰ ਤੋਂ ਲੋਕ ਡਰਦੇ ਸੀ ਨਾ, ਕਹਿੰਦੇ ਵੀ ਸੌਂ ਜਾ ਪੁੱਤ, ਪੰਜਾਹ ਪਿੰਡਾਂ 'ਚ ਕਹਿੰਦੇ ਸੀ ਵੀ ਕਿਤੇ ਗੱਬਰ ਨਾ ਆ ਜੇ, ਸੌਂ ਜਾ। ਮੈਂ ਤੁਹਾਨੂੰ ਕਹਿਣਾ ਜਾਗ ਜੋ ਓਏ, ਕਿਤੇ ਗੱਬਰ ਹੀ ਨਾ ਆ ਜੇ, ਕਿਤੇ ਦੁਬਾਰੇ ਨਾ ਇਹ ਲੈ ਆਇਓ ਜਿਨ੍ਹਾਂ ਨੇ ਤੁਹਾਡੇ ਕੀ ਆ ਬਾਹਾਂ ਵੱਢ ਕੇ ਤੁਹਾਡੇ ਪੁੱਤ ਮਾਰੇ ਆ। ਦੁਬਾਰੇ ਪੰਜਾਬ 'ਚ ਸ਼ੋਲੇ ਮੂਵੀ ਦੀ ਸਕ੍ਰਿਪਟ ਰਚੀ ਜਾ ਰਹੀ ਆ, ਤੇ ਜਿਵੇਂ ਸ਼ੋਲੇ ਮੂਵੀ 'ਚ ਠਾਕੁਰ ਲੈ ਕੇ ਆਏ ਸੀ ਨਾ ਜੈ ਤੇ ਵੀਰੂ ਨੂੰ ਬਾਹਰੋਂ ਮਾਰਨ ਵਾਸਤੇ, ਆਪਾਂ ਵੀ ਜੈ ਵੀਰੂ ਲਿਆਂਦੇ ਆ। ਵੀਰੂ ਕਿਹੜਾ? ਜਿਹੜਾ ਸ਼ਰਾਬੀ ਲੈ ਕੇ ਆਏ ਸੀ ਫਿਲਮ 'ਚ ਧਰਮਿੰਦਰ ਸੀ, ਤੇ ਸਾਡਾ ਧਰਮਿੰਦਰ ਇਹ ਆ ਵੀਰੂ। ਜੈ ਕੌਣ ਆ? ਆ ਜੈ ਆ। ਹਾਲਾਂਕਿ ਕੀ ਆ, ਜੈ ਤੇ ਵੀਰੂ ਫਿਲਮ ਦੇ ਵਿੱਚ ਵੀ ਕੀ ਆ, ਛੋਟੇ ਚੋਰ ਸੀਗੇ, ਤੇ ਉਹਨਾਂ ਨੂੰ ਲਿਆ ਕੇ ਕੀ ਆ, ਡਾਕੂਆਂ ਨਾਲ ਕੀ ਆ ਭੜਾਉਂਦਾ ਕੌਣ? ਠਾਕੁਰ ਭੜਾਉਂਦਾ। ਤੇ ਤੁਸੀਂ ਠਾਕੁਰ ਹੋ ਲੋਕੋ, ਤੇ ਤੁਸੀਂ ਇਹ ਜੈ ਤੇ ਵੀਰੂ ਨੂੰ ਭੜਾਇਆ ਕਿਹਦੇ ਨਾਲ ਆ? ਆ ਵੱਡੇ ਡਾਕੂਆਂ ਨਾਲ ਭੜਾਇਆ। ਪਰ ਇਹ ਕੀ ਆ, ਮਾਡਰਨ ਡਾਕੂ ਆ। ਜਿਵੇਂ ਪੁਰਾਣੇ ਡਾਕੂ ਕਰਦੇ ਸੀ ਨਾ, ਇਹ ਜੰਗਲਾਂ 'ਚ ਨਹੀਂ ਫਿਰਦੇ, ਸ਼ਰੇਆਮ ਘੁੰਮਦੇ ਆ। ਉਹਨਾਂ ਦੇ ਮਗਰ ਪੁਲਿਸ ਪੈਂਦੀ ਸੀ, ਇਹਨਾਂ ਦੇ ਅੱਗੇ ਮ- ਪਿੱਛੇ ਕੀ ਆ ਪੁਲਿਸ ਰਹਿੰਦੀ ਰਹੀ ਆ। ਉਹਨਾਂ ਦੇ ਗੋਲੀ ਪੁਲਿਸ ਮਾਰਦੀ ਸੀ, ਇਹਨਾਂ ਦੇ ਗੋਲੀ ਪੁਲਿਸ ਕੀ ਆ ਵੱਜਣ ਤੋਂ ਰੋਕਦੀ ਆ, ਮੂਹਰੇ ਹੋ ਕੇ ਆਪ ਖਾਂਦੀ ਸੀ। ਉਹ ਲੁਕ ਛਿਪ ਕੇ ਡਾਕੇ ਮਾਰਦੇ ਸੀ, ਇਹ ਨੰਗੇ ਚਿੱਟੇ ਦਿਨ 'ਚ ਡਾਕੇ ਮਾਰਦੇ ਆ। ਤੇ ਇਹਨਾਂ ਦਾ ਡਾਕਾ ਕੀ ਆ ਬੰਦ ਨਹੀਂ ਹੋਇਆ, ਹਜੇ ਵੀ ਚੱਲੀ ਜਾਂਦਾ। ਪਰ ਡਾਕੂ ਦਾ ਵੀ ਕੋਈ ਧਰਮ ਹੁੰਦਾ ਯਾਰ, ਇਹਨਾਂ ਦਾ ਤਾਂ ਧਰਮ ਵੀ ਕੋਈ ਨਹੀਂ। ਪਰ ਫਿਲਮ ਦੇ ਵਿੱਚ ਵੀਰੂ ਭਾਵੇਂ ਛੋਟਾ ਚੋਰ ਸੀ, ਭਾਵੇਂ ਸ਼ਰਾਬੀ ਸੀ, ਤੇ ਆਏ ਵੀ ਉਹ ਕੀ ਆ ਲੁੱਟਣ ਹੀ ਆਏ ਸੀ ਠਾਕੁਰ ਨੂੰ। ਤੇ ਇਹ ਜਿਹੜੇ ਦੂਜੇ ਚੋਰ ਨੇ ਨਾ ਛੋਟੇ, ਇਹ ਸਾਨੂੰ ਲੁੱਟਣ ਹੀ ਆਏ ਆ। ਪਰ ਫਿਲਮ ਦੇ ਵਿੱਚ ਜਿਵੇਂ ਕੀ ਆ ਵੀਰੂ ਦਾ ਮਨ ਬਦਲ ਜਾਂਦਾ, ਜਿਹੜਾ ਸ਼ਰਾਬੀ ਸੀ, ਮੈਂ ਕਹਿੰਦਾ ਜੇ ਇਹਦਾ ਵੀ ਮਨ ਬਦਲ ਜੇ ਨਾ ਸਾਡੇ ਵਾਲੇ ਵੀਰੂ ਦਾ, ਤੇ ਜਿਵੇਂ ਫਿਲਮ ਦੇ ਵਿੱਚ ਉਹ ਡਾਕੂਆਂ ਨਾਲ ਸਿੱਧੇ ਮੱਥੇ ਭਿੜ ਜਾਂਦਾ ਜਿਹੜਾ ਵੀਰੂ ਹੁੰਦਾ, ਤੇ ਇਹ ਵੀ ਕੀ ਆ ਲਗਭਗ ਮੱਥਾ ਲਾ ਰਿਹਾ ਉਹਨਾਂ ਦੇ ਨਾਲ, ਵੱਡੇ ਡਾਕੂਆਂ ਨਾਲ, ਮਜੀਠੀਏ ਵਰਗਿਆਂ ਨਾਲ। ਤੇ ਜੇ ਕਿਤੇ ਉਹਦਾ ਇਹਦਾ ਅੰਦਰਲਾ ਇਨਸਾਨ ਜਾਗ ਗਿਆ ਨਾ ਵੀਰੂ ਦਾ, ਫਿਰ ਇਹ ਫਿਲਮ ਵਾਲੇ ਵੀਰੂ ਵਾਂਗੂ ਹੀਰੋ ਹੋ ਕੇ ਨਿਬੜੂਗਾ। ਇਹ ਫਿਲਮ ਦੇ ਵਿੱਚ ਜੈ ਫਿਰ ਅਖੀਰ ਦੇ ਵਿੱਚ ਜਿਹੜਾ ਚੁੱਪ ਕੀਤਾ ਜਾ ਹੁੰਦਾ ਨਾ, ਚੁੱਪ ਕਰਕੇ ਰਹਿੰਦਾ ਹੁੰਦਾ, ਪਰ ਚਲਾਉਂਦਾ ਸਾਰਾ ਸਿਸਟਮ ਉਹੀ ਨਾ, ਧਰਮਿੰਦਰ ਨੂੰ ਵੀ ਉਹੀ ਚਲਾਉਂਦਾ ਹੁੰਦਾ, ਪਰ ਅਖੀਰ ਦੇ ਵਿੱਚ ਕੀ ਆ ਉਹ ਮਰ ਜਾਂਦਾ। ਤੇ ਇਸ ਜੈ ਦਾ ਹਸ਼ਰ ਵੀ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਉਹੀ ਹੋਣਾ। ਕਿ ਜਿਹੜੇ ਖੌਫ ਦੀ ਗੱਲ ਕੀ ਹੈ ਗੱਬਰ ਦੇ ਘਰ ਵਾਲੀ ਕਰ ਰਹੀ ਹੈ ਨਾ, ਬਾਕੀ ਖੌਫ ਭਾਈ ਬਹੁਤ ਵੱਡਾ ਸੀ। ਹੁਣ ਮਨਪ੍ਰੀਤ ਮੰਨਾ ਜਿਹੜਾ ਅੰਮ੍ਰਿਤਸਰ ਵਾਲੇ ਬੋਲਦੇ ਹੁੰਦੇ ਆ ਨਾ ਸੋਸ਼ਲ ਮੀਡੀਆ ਤੇ, ਬੇਸ਼ੱਕ ਉਹ ਵੀ ਸੈਲਫ ਗੋਲ ਹੀ ਕਰਕੇ ਦੱਸ ਕੇ ਕਹਿੰਦੇ ਵੀ ਅਸੀਂ ਵੀ ਇਹਦੇ ਨਾਲ ਉਹੀ ਕੌਲੀ ਜੱਟ ਬਣ ਕੇ ਆਏ ਸੀ, ਚੇਅਰਮੈਨੀਆਂ ਦੇ ਮਾਰੇ ਆਏ ਸੀ, ਹੋਰ ਆਏ ਸੀ, ਜਦੋਂ ਨਹੀਂ ਮਿਲੀਆਂ ਹੱਥ ਨਾ ਪਹੁੰਚੇ ਥੂ ਕੌੜੀ, ਫੇਰ ਕਹਿੰਦੇ ਅਸੀਂ ਅਸੀਂ ਕੀ ਆ ਉਹਦੇ ਵਿਰੋਧ ਦੇ ਵਿੱਚ ਹੋ ਗਏ। ਪਰ ਉਹਨਾਂ ਨੇ ਜਿਹੜਾ ਕੀ ਐਕਸਪੋਜ਼ ਕੀਤਾ ਨਾ ਮਜੀਠੀਏ ਨੂੰ, ਉਹਨੇ ਦੱਸਿਆ ਵੀ ਇਹਦੀ ਔਕਾਤ ਕੀ ਹੈ, ਇਹਦੇ ਕੋਲੇ ਸੀ ਪੱਲੇ ਕੀ। ਤੇ ਇਹ ਚੀਜ਼ ਦਾ ਗਵਾਹ ਸਾਰਾ ਪੰਜਾਬ ਹੈਗਾ, ਕਿਵੇਂ ਪੁਲਿਸ ਧਮਕਾਈ ਜਾਂਦੀ ਆ ਸਟੇਜਾਂ ਤੇ ਖੜ ਕੇ, ਕਿਵੇਂ ਥਾਣੇਦਾਰਾਂ ਨੂੰ ਦਬਕੇ ਮਾਰੇ ਜਾਂਦੇ ਆ, ਕਿਵੇਂ ਸੀਐਮ ਨੂੰ ਵੀ ਦਬਕੇ ਤੱਕ ਮਾਰ ਦਿੰਦਾ ਬੰਦਾ। ਤੇ ਸ਼ਰੇਆਮ ਬਾਜ਼ਾਰਾਂ ਦੇ ਵਿੱਚ ਕੀ ਇੱਕ ਪਿਓ ਆਪਦੀ ਧੀ ਦੀ ਇੱਜ਼ਤ ਬਚਾਉਂਦਾ ਵੀ ਕਤਲ ਕਰ ਦਿੱਤਾ ਜਾਂਦਾ ਇਸੇ ਦੇ ਗੁਰਗਿਆਂ ਵੱਲੋਂ। ਸਾਂਭੇ ਵਰਗੇ ਜਿਹੜੇ ਜਿਵੇਂ ਫਿਲਮ ਚ ਆਉਂਦੇ ਆ ਨਾ, ਉਹ ਸਾਂਭੇ ਵਰਗੇ ਸ਼ਰੇਆਮ ਬਾਜ਼ਾਰ ਦੇ ਵਿੱਚ ਕੀ ਆ ਪਿਓ ਨੂੰ ਮਾਰਦੇ ਆ। ਕਿਸੇ ਲੀਡਰ ਨੇ ਕਹਿੰਦੇ ਬੀਬਾ ਜੀ ਦਾ ਕੀ ਆ ਹੱਥ ਫੜ ਲਿਆ ਸੀਗਾ, ਤੇ ਉਹਨਾਂ ਨੂੰ ਜ਼ੋਰ ਨਾਲ ਕਹਿੰਦੇ ਵੀ ਬੀਬਾ ਜੀ ਇਹ ਕੰਮ ਤੁਹਾਨੂੰ ਕਰਨਾ ਪਊਗਾ। ਉਹ ਤਾਂ ਵਿਚਾਰਾ ਕੀ ਆ ਪਾਰਟੀ ਵੀ ਦੇ ਬਜ਼ੁਰਗ ਬੰਦਾ ਸੀ, ਜ਼ੋਰ ਨਾਲ ਕਹਿੰਦਾ ਸੀ, ਤੇ ਬੀਬਾ ਜੀ ਨੂੰ ਗੱਲ ਬੁਰੀ ਲੱਗ ਗਈ। ਕਹਿੰਦੇ ਫਿਰ ਗੱਬਰ ਸਿੰਘ ਕਹਿੰਦੇ ਚੱਕ ਕੇ ਲੈ ਗਏ ਉਹਨਾਂ ਨੂੰ ਚੰਡੀਗੜ੍ਹ ਤੇ ਲਿਜਾ ਕੇ ਉਹਨਾਂ ਨਾਲ ਉਹ ਟੌਰਚਰ ਕੀਤਾ ਤੇ ਫਿਰ ਉਹਦੀ ਕੀ ਆ ਗਲਤ ਇੱਕ ਵੀਡੀਓ ਵੀ ਬਣਾਈ ਗਈ ਉਹਨੂੰ ਦਬਕਾਉਣ ਵਾਸਤੇ, ਡਰਾ ਕੇ ਰੱਖਣ ਵਾਸਤੇ। ਤੇ ਹੁਣ ਮੈਂ ਤੁਹਾਡੇ ਨਾਲ ਗੱਲ ਕਰਦਾ, ਅਸੀਂ ਤਾਂ ਇਹ ਚੀਜ਼ ਦੇਖੀ ਆ, ਸਾਡੇ ਵਰਗੇ ਹੀ ਦੋ ਹਜ਼ਾਰ ਸੱਤ ਦੀ ਇਲੈਕਸ਼ਨ ਲੇਲੇ ਵਾਲੇ ਪਿੰਡ ਦੇ ਵਿੱਚ ਗੋਲੀ ਚੱਲੀ ਸੀ ਤੇ ਗੱਬਰ ਦੇ ਨਾਲ ਸਾਰੇ ਸਾਂਬੇ ਵਰਗੇ ਆਏ ਸੀ, ਇਹਨਾਂ ਨੇ ਗੋਲੀ ਚਲਾਈ ਸੀ ਸਾਡੇ ਇੱਥੇ ਇਲੈਕਸ਼ਨ ਦੇ ਵਿੱਚ। ਹੁਣ ਗੱਲਾਂ ਕੀ ਕੌਲੀ ਜੱਟ ਕਰਦੇ ਆ, ਕਹਿੰਦੇ ਜੀ ਖਾਨਦਾਨੀ ਆ ਜੀ, ਪੁਰਾਣੇ ਟਾਈਮ ਦੇ ਫਲਾਨੇ ਸੀ, ਢਿੰਗੜੇ ਸੀ। ਉਹ ਅਸੀਂ ਖਾਨਦਾਨੀ ਸਾਰੇ ਜਾਣਦੇ ਆ, ਜਿਹੜੇ ਆਜ਼ਾਦੀ ਤੋਂ ਪਹਿਲਾਂ ਖਾਨਦਾਨੀਏ ਹੋਏ ਨਾ, ਉਹ ਸਾਰੇ ਕੀ ਆ ਸਾਡੀ ਪਿੱਠ 'ਚ ਛੁਰਾ ਮਾਰਨ ਵਾਲੇ ਅੰਗਰੇਜ਼ਾਂ ਦੇ ਕੌਲੀ ਚੱਟ ਹੋਏ ਆ। ਉਹਨਾਂ ਨੂੰ ਹੀ ਜਗੀਰਾਂ ਮਿਲੀਆਂ, ਉਹਨਾਂ ਕੋਲ ਹੀ ਜਾਇਦਾਦਾਂ ਬਣੀਆਂ ਨੇ। ਪਰ ਹੁਣ ਠਾਕਰ ਸਾਹਿਬ ਮੈਂ ਤੁਹਾਡੀ ਗੱਲ ਕਰਦਾ, ਜਿਵੇਂ ਫਿਲਮ ਦੇ ਵਿੱਚ ਵੀ ਕੀ ਆ ਗੱਬਰ ਨੇ ਜਦੋਂ ਬਾਹਾਂ ਵੱਢਤੀਆਂ ਸੀ, ਫਿਰ ਕੀ ਆ ਉਹ ਜੁੱਤੀ ਨਾਲ ਕੀ ਆ ਉਹਦੀ ਰੇਲ ਬਣਾਉਂਦਾ, ਜੁੱਤੀ ਨਾਲ ਇਹ ਲੋਕ ਲੋਟ ਆਉਣਗੇ, ਜੁੱਤੀ ਤੁਹਾਨੂੰ ਲਾਉਣੀ ਪਊ, ਇਹਨਾਂ ਮਗਰ ਪੈਣਾ ਪਊ। ਤੇ ਫਿਲਮ ਵਾਲੇ ਗੱਬਰ ਵਾਂਗੂ ਅਖੀਰ ਦੇ ਵਿੱਚ ਤੁਹਾਨੂੰ ਕੀ ਆ ਜੁੱਤੀ ਦੇ ਨਾਲ, ਜਿਵੇਂ ਉਹਦੇ ਕੀ ਆ ਠਾਕੁਰ ਗੱਬਰ ਦੀ ਭੁਗਤ ਸਵਾਰਦਾ, ਤੁਹਾਨੂੰ ਵੀ ਕੀ ਆ ਜੁੱਤੀ ਲਾ ਕੇ ਇਹਦੇ ਮਗਰ ਪੈਣਾ ਪਊ ਤੇ ਇਹਨਾਂ ਦੀ ਭੁਗਤ ਤੁਹਾਨੂੰ ਸਵਾਰਨੀ ਪੈਣੀ ਆ ਫਿਲਮ ਵਾਲੇ ਗੱਬਰ ਵਾਂਗੂ। ਠਾਕਰ ਸਾਹਿਬ ਗੱਬਰ ਨਾਲ ਹੁਣ ਕਰਨੀ ਕਿਵੇਂ ਆ, ਇਹ ਤੁਸੀਂ ਹੁਣ ਫੈਸਲਾ ਕਰ ਲਿਓ ਲੋਕੋ, ਕਿਉਂਕਿ ਠਾਕੁਰ ਤੁਸੀਂ ਹੋ, ਬਾਹਾਂ ਤੁਹਾਡੀਆਂ ਵੱਢੀਆਂ ਗਈਆਂ ਨੇ। ਮੈਂ ਤਾਂ ਹੀ ਕਹਿਣਾ ਕਿ ਜਾਗਦੇ ਰਹੋ ਕਿਤੇ ਗੱਬਰ ਨਾ ਆ ਜੇ। ਜੇ ਜਾਗਦੇ ਹੋ ਨਾ ਫਿਰ ਕਮੈਂਟ ਤੇ ਸ਼ੇਅਰ ਕਰਕੇ ਜਵਾਬ ਜ਼ਰੂਰ ਦੇ ਦਿਓ।